ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਚੌਥਾ। ਇਛਾ ਪੂਰਕ ਸਰਬ ਸੁਖ ਦਾਤਾ ਹਰਿ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰਿ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਇਛਾ ਪੂਰਕ ਸਰਬ ਸੁਖ ਦਾਤਾ ਹਰਿ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰਿ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤਿਨਾਮ ਸਦਾ ਸਤਿਨਾਮ, ਹਲਤ ਪਲਤ ਮੁਖ ਊਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਣਾ ਰਹਾਉ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਣਾ। ਜਨ ਨਾਨਕ ਕੋ ਗੁਰ ਏ ਮਤ ਦੀਨੀ, ਜਪ ਹਰ ਭਵ ਜਲ ਤਰਣਾ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਣਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਣਾ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਉਠੋ ਭਾਈ, ਇਸ਼ਨਾਨ ਪਾਣੀ ਕਰੋ, ਅੰਮ੍ਰਿਤ ਵੇਲਾ ਹੋ ਚੁੱਕਾ ਹੈ। ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੇ ਨਿਤ, ਇੱਕ ਵਡੇਂਦੀ ਆਰਜਾ, ਦੂਜਾ ਸਾਹਿਬ ਆਵੈ ਚਿੱਤ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਭਾਗਾਂ ਵਾਲੇ ਜੀਵ ਜਾਗਦੇ ਨੇ। ਅੰਮ੍ਰਿਤ ਵੇਲੇ ਭਾਗਾਂ ਵਾਲੇ ਜੀਵ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਹਨ ਅਤੇ ਬਾਣੀ ਪੜ੍ਹਦੇ ਨੇ, ਬਾਣੀ ਸੁਣਦੇ ਨੇ। ਸੋ ਸਤਿਗੁਰੂ ਜੀ ਨੇ ਸਾਨੂੰ ਮਾਨਸ ਦੇਹੀ ਮਨੁੱਖਾ ਜਨਮ ਬਖਸ਼ਿਆ। ਚੁਰਾਸੀ ਲੱਖ ਜੂਨ ਭੋਗਣ ਤੋਂ ਉਪਰੰਤ ਇਹ ਮਨੁੱਖਾ ਜਨਮ ਮਿਲਦਾ ਹੈ। ਇਸੇ ਮਾਨਸ ਦੇਹੀ ਵਿੱਚ ਅਸੀਂ ਪ੍ਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ, ਸੇਵਾ ਕਰ ਸਕਦੇ ਹਾਂ, ਸਿਮਰਨ ਕਰ ਸਕਦੇ ਹਾਂ। ਸੋ ਆਓ, ਨੀਂਦਰਾਂ ਨੂੰ ਤਿਆਗੋ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਓ। ਸੋ ਅੱਜ ਦਾ ਸ਼ੁਭ ਦਿਹਾੜਾ ਭਾਈ ਪੱਚੀ ਅਕਤੂਬਰ ਨੌ ਕੱਤਕ ਦਿਨ ਸ਼ਨੀਵਾਰ ਹੈ। ਅੱਜ ਦਾ ਸ਼ੁਭ ਦਿਹਾੜਾ ਪੱਚੀ ਅਕਤੂਬਰ ਨੌ ਕੱਤਕ ਦਿਨ ਸ਼ਨੀਵਾਰ ਹੈ। ਅੰਮ੍ਰਿਤ ਵੇਲੇ ਦਾ ਟਾਈਮ ਜੋ ਭਾਈ ਮੇਰੇ ਕੋਲ ਇਸ ਟਾਈਮ ਤੇ ਚਾਰ ਵੱਜ ਕੇ ਤਕਰੀਬਨ ਸੋਲਾਂ ਕੁ ਮਿੰਟ ਹੋ ਚੁੱਕੇ ਨੇ। ਅੰਮ੍ਰਿਤ ਵੇਲੇ ਦਾ ਟਾਈਮ ਭਾਈ ਚਾਰ ਵੱਜ ਕੇ ਸੋਲਾਂ ਮਿੰਟ ਹੋ ਚੁੱਕੇ ਨੇ। ਸੋ ਨਾਲ ਹੀ ਸੰਗਤ ਨੂੰ ਬੇਨਤੀ ਹੈ ਕਿ ਜਿਹੜੀਆਂ ਆਪਣੇ ਪ੍ਰਭਾਤ ਫੇਰੀਆਂ ਸ਼ੁਰੂ ਹੋਈਆਂ ਨੇ ਕੱਲ੍ਹ ਤੋਂ, ਉਹਦੇ ਵਿੱਚ ਵੀ ਵੱਧ ਤੋਂ ਵੱਧ ਹਿੱਸਾ ਪਾਓ, ਆਪਣੇ ਜੀਵਨ ਨੂੰ ਸਫਲਾ ਬਣਾਈਏ। ਬਾਣੀ ਪੜ੍ਹਦੀਆਂ ਜਾਂਦੀਆਂ ਨੇ ਸੰਗਤਾਂ ਤੇ ਬਾਣੀ ਪੜ੍ਹ ਕੇ ਆਉਂਦੀਆਂ ਨੇ, ਬੜੀ ਵੱਡੀ ਪ੍ਰਾਪਤੀ ਹੈ ਨਗਰ ਵਾਸਤੇ। ਸੋ ਇਸ ਲਈ ਮੈਂ ਸਾਰੀਆਂ ਸੰਗਤਾਂ ਨੂੰ, ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰਾਂਗਾ ਭਾਈ ਇਸ ਪ੍ਰਭਾਤ ਫੇਰੀ ਦੇ ਨਾਲ ਜ਼ਰੂਰ ਜਾਇਆ ਕਰੋ, ਸੇਵਾ ਕਰਿਆ ਕਰੋ। ਸੋ ਅੱਜ ਦੀ ਜਿਹੜੀ ਪ੍ਰਭਾਤ ਫੇਰੀ ਏ ਉਹ ਭਲਵਾ ਭਾਈ ਕੁਲਵੰਤ ਰਾਏ ਜੀ ਉਹਨਾਂ ਦੇ ਗ੍ਰਹਿ ਵਿਖੇ ਜਾਣਾ ਹੈ। ਦੂਜੀ ਬੇਨਤੀ ਫੇਰ ਏ, ਭਾਈ ਕੁਲਵੰਤ ਰਾਏ ਜੀ ਅੱਜ ਉਹਨਾਂ ਦੇ ਹਸਪਤਾਲ ਵਿੱਚੋਂ,
ਹਸਪਤਾਲ ਦੇ ਪਿਛਲੇ ਪਾਸੇ ਆ।
ਹਾਂਜੀ, ਉੱਥੇ ਜਾਣਾ। ਸੋ ਬੇਨਤੀ ਸੰਗਤ ਨੂੰ, ਕੱਲ੍ਹ ਨੂੰ ਜਿਹੜੀ ਪ੍ਰਭਾਤ ਫੇਰੀ ਹੈ, ਹਰਚੰਦ ਸਿੰਘ ਜੀ ਚੀਮਾ ਹਨੀ, ਉਹਨਾਂ ਦੇ ਸਾਰੇ ਹੀ ਪਰਿਵਾਰ ਵੱਲੋਂ ਜੋ ਆਪਣੇ ਗ੍ਰਹਿ ਵਿਖੇ ਥਾਣੇ ਦੇ ਪਿਛਲੇ ਪਾਸੇ, ਉਹਨਾਂ ਨੇ ਵੀ ਭਾਈ ਆਪਣੇ ਗ੍ਰਹਿ ਵਿਖੇ ਪ੍ਰਭਾਤ ਫੇਰੀ ਸੰਗਤ ਦੇ ਚਰਨ ਪਾਉਣੇ ਨੇ, ਕਿਉਂਕਿ ਜਿਹੜੀ ਸੰਗਤ ਹੁੰਦੀ ਏ, ਸਤਿਗੁਰ ਨੇ ਇੱਕੀਵੀਂ ਹਿੱਸਾ ਸੰਗਤ ਨੂੰ ਦਿੱਤਾ ਹੈ। ਜਦੋਂ ਸੰਗਤ ਘਰ ਵਿੱਚ ਚਰਨ ਪਾਉਂਦੀ ਏ, ਸਾਰੇ ਦੁੱਖ, ਕਲੇਸ਼, ਵਿਘਨ ਉਹ ਕੱਟੇ ਜਾਂਦੇ ਨੇ। ਇਸ ਲਈ ਬੇਨਤੀ ਹੈ, ਕੱਲ੍ਹ ਨੂੰ ਭਾਈ ਹਰਚੰਦ ਸਿੰਘ ਜੀ ਚੀਮਾ ਹਣੀ, ਉਹਨਾਂ ਦੇ ਗ੍ਰਹਿ ਵਿਖੇ ਪ੍ਰਭਾਤ ਫੇਰੀ ਜਾਣੀ ਏ। ਸੋ ਆਓ ਹੁਣ ਆਪਾਂ ਸਾਰੀਆਂ ਸੰਗਤਾਂ ਗੁਰੂ ਚਰਨਾਂ ਨਾਲ ਜੁੜੀਏ, ਪ੍ਰਭਾਤ ਫੇਰੀ ਦੀਆਂ ਤਿਆਰੀਆਂ ਕਰੀਏ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।